ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਨੱਤਾਂ, ਇਹ ਦੋਸਤੋ ਜੋ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਜਰਸੀ ਗਾਂ ਦਿਖਾਉਣੀ ਹੈ ਤੁਹਾਨੂੰ। ਥੋੜੇ ਕੁ ਦਿਨਾਂ ਦੀ ਸੂਈ ਹੋਈ ਹੈ, ਚੰਗੇ ਦੁੱਧ ਤੇ ਇਸ ਟਾਈਮ ਚੱਲ ਰਹੀ ਹੈਗੀ ਤੇ ਰੇਟ ਵੀ ਦੋਸਤੋ ਇਹਦਾ ਬਾਈ ਜੀ ਹੋਰਾਂ ਨੇ ਜਾਇਜ਼ ਹੀ ਕਰਨਾ ਹੈਗਾ। ਕੱਲੀ ਕੱਲੀ ਜਾਣਕਾਰੀ ਦੋਸਤੋ ਆਪਾਂ ਬਾਈ ਤੋਂ ਵੀਡੀਓ ਚਲਾਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਬਾਈ।
ਅੱਛਾ ਕੁਲਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਜਰਸੀ ਗਾਂ ਦਿਖਾਉਣੀ ਹੈ। ਇਹਨੂੰ ਬਾਈ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਈ 12 ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਤੇ ਬਾਈ 12 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਹੋਇਆ ਇਸ ਟਾਈਮ?
14 ਕਿੱਲੋ ਦੁੱਧ ਬਾਈ।
ਠੀਕ ਹੈ, 14 ਕਿੱਲੋ ਦੁੱਧ ਤਿਆਰ ਹੈਗਾ, ਕੋਈ ਵੀ ਵੀਰ ਚੋ ਕੇ ਦੇਖ ਸਕਦਾ।
ਕੋਈ ਮਰਜ਼ੀ।
ਤੇ ਬਾਈ ਇਹਦਾ ਸੂਆ ਕਿੰਨਵਾਂ ਗਾਂ ਦਾ?
ਸੂਆ ਦੂਜਾ।
ਠੀਕ ਹੈ, ਬੱਚਾ ਬਾਈ ਨਾਲ ਇਹਦੇ?
ਬੱਚਾ ਬਾਈ।
ਇਹਦਾ ਬਾਈ ਆਪਾਂ ਰੇਟ ਕਿੰਨਾ ਕਰਾਂਗੇ?
ਰੇਟ ਇਹਦਾ 50,000।
ਠੀਕ ਹੈ, ਖੋਲ ਲਿਓ। ਦੋਸਤੋ, 12 ਦਿਨ ਦੀ ਸੂਈ ਥੱਲੇ ਬਾਈ ਕਹਿੰਦਾ 14 ਕਿੱਲੋ ਦੁੱਧ ਤਿਆਰ ਹੈਗਾ। ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਫੇਰ ਲਿਜਾ ਸਕਦਾ ਹੈਗਾ। 50,000 ਰੇਟ ਹੈ ਦੋਸਤੋ, ਬਾਕੀ ਇਹ ਰੇਟ ਫਿਕਸ ਵੀ ਨਹੀਂ ਹੁੰਦੇ, ਬਾਈ ਨੇ ਤੁਹਾਡਾ ਮਾਣ ਤਾਣ ਵੀ ਜ਼ਰੂਰ ਕਰਨਾ ਮੌਕੇ ਤੇ ਆਇਆਂ ਦਾ। ਬਾਕੀ ਦੋਸਤੋ ਕੱਦ ਕਾਠ ਹੈ ਜੋ ਜਰਸੀਆਂ ਵਾਲਾ ਜਿੰਨਾ ਕੁ ਹੁੰਦਾ ਹੈਗਾ, ਤੁਸੀਂ ਆਪ ਅੰਦਾਜ਼ਾ ਲਗਾ ਲੈਣਾ। ਬੱਚਾ ਬੱਚਾ ਬਸ ਮੋੜ ਲਿਓ ਬਾਈ। ਬਾਕੀ ਦੋਸਤੋ ਜਰਸੀ ਨਸਲ ਦਾ ਚੰਗਾ ਸੀਮਨ ਭਰਾ ਕੇ ਬੱਚੇ ਗਾਂ ਤੋਂ ਸੋਹਣੇ ਲਏ ਜਾ ਸਕਦੇ ਨੇਗੇ ਜਰਸੀ ਬਰੀਡ ਤੇ। ਥਣ ਲੇਵਾ ਦੋਸਤੋ ਗਾਂ ਦਾ ਬਹੁਤ ਸੋਹਣਾ, ਥੋੜੀ ਜਿਹੀ ਘੱਟ ਸੰਭਾਲ ਵਾਲੇ ਵੀਰ ਤੋਂ ਆਈ ਲੱਗਦੀ। ਉਮੀਦ ਹੈ ਜੇ ਕੋਈ ਬਾਈ ਚੰਗੀ ਸੰਭਾਲ ਵਾਲਾ ਲੈ ਕੇ ਜਾਂਦਾ ਤਾਂ ਦੁੱਧ ਚੰਗਾ ਪਾਊਗੀ ਇਸ ਸੂਏ ਗਾਂ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੱਕੋ ਹੀ ਜਰਸੀ ਗਾਂ ਦਿਖਾਉਣੀ ਸੀ ਤੁਹਾਨੂੰ। ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੇਣਾ ਹੈਗਾ, ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਉਂਦਾ ਹੈ ਤੁਸੀਂ ਆਪਦੀ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।